ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਾਰੇ ਭੈਣ ਭਰਾਵਾਂ ਨੂੰ ਜੋ ਸਾਡੇ ਚੈਨਲ ਨੂੰ ਵੇਖ ਰਹੇ ਨੇ। ਤੇ ਅੱਜ ਆਪਾਂ ਗੱਲ ਕਰਦੇ ਆਂਗੇ ਕਿ ਜੋ ਮਨਰੇਗਾ ਦਾ ਕੰਮ ਸੀਗਾ, ਮਨਰੇਗਾ ਦੇ ਕੰਮਾਂ ਜਿਹੜਾ ਕਿ ਸੈਂਟਰ ਦੀ ਮੋਦੀ ਸਰਕਾਰ ਗਰੀਬਾਂ ਦੇ ਹੱਕਾਂ ਦੇ ਉੱਤੇ ਜਿਹੜਾ ਇੱਕ ਡਾਕਾ ਪੈ ਰਿਹਾ ਹੈਗਾ ਕਿ ਉਸ ਕੰਮ ਨੂੰ ਖਤਮ ਕਰਨ ਜਾ ਰਹੇ ਹੈਗੇ, ਉਹ ਕਿਵੇਂ ਕੀਤਾ ਜਾ ਰਿਹਾ ਹੈ ਖਤਮ, ਤੁਹਾਨੂੰ ਵਿਸਤਾਰ ਦੇ ਵਿੱਚ ਦੱਸਦੇ ਹਾਂ, ਤੁਸੀਂ ਧਿਆਨ ਨਾਲ ਸੁਣਨਾ। ਕਿਉਂ ਭੋਲੇ ਭਾਲੇ ਲੋਕ ਨੇ ਪਿੰਡਾਂ ਦੇ ਵਿੱਚ, ਹਜੇ ਵਿਚਾਰਿਆਂ ਨੂੰ ਪਤਾ ਹੀ ਨਹੀਂਗਾ। ਪਰ ਇਹਨਾਂ ਨੇ ਇੱਕ ਬਿੱਲ ਪਾਸ ਕੀਤਾ ਹੈਗਾ, ਜਿਹੜੀ ਮਹਾਤਮਾ ਗਾਂਧੀ ਰੁਜ਼ਗਾਰ ਗਰੰਟੀ ਜਿਹੜੀ ਯੋਜਨਾ ਸੀਗੀ, ਮਹਾਤਮਾ ਗਾਂਧੀ ਰੁਜ਼ਗਾਰ ਗਰੰਟੀ ਯੋਜਨਾ, ਜੋ ਕਿ 2005 ਦੇ ਵਿੱਚ ਇਹਨੂੰ ਲਿਆਤਾ ਗਿਆ ਸੀਗਾ। ਡਾਕਟਰ ਮਨਮੋਹਨ ਸਿੰਘ ਤੇ ਸ਼੍ਰੀਮਤੀ ਸੋਨੀਆ ਗਾਂਧੀ ਨੇ, ਜੋ ਕਾਂਗਰਸ ਦੀ ਸਰਕਾਰ ਨੇ, ਇਹ ਗਰੀਬਾਂ ਵਾਸਤੇ ਜਿਹੜੇ ਦਾ ਕੋਈ ਕਿਸੇ ਪਾਸੇ ਰੁਜ਼ਗਾਰ ਨਹੀਂ ਚੱਲਦਾ, ਉਹਨਾਂ ਵਾਸਤੇ ਮਹਾਤਮਾ ਗਾਂਧੀ ਰੁਜ਼ਗਾਰ ਗਰੰਟੀ ਯੋਜਨਾ ਕੰਮ ਮਨਰੇਗਾ ਦਾ ਲਿਆਤਾ ਜੀ, ਜਿਸ ਦੇ ਵਿੱਚ ਇੱਕ ਕਾਰਡ ਦੇ ਮੁਖੀ ਨੂੰ 100 ਦਿਨ ਦਾ ਰੁਜ਼ਗਾਰ ਦਿੱਤਾ ਗਿਆ ਸੀਗਾ, ਜਿਸ ਦੇ ਵਿੱਚ ਬਹੁਤ ਸਾਰੇ ਕੰਮ ਇਹਦੇ ਨਾਲ ਡਿਵੈਲਪਮੈਂਟ ਦੇ ਸੀ। ਜੇ ਮਤਲਬ ਕਿ ਵੀ 100 ਦਿਨ ਦੇ ਰੁਜ਼ਗਾਰ ਦੇ ਵਿੱਚ ਤੇ ਬੱਚਿਆਂ ਦਾ ਬੇਰੁਜ਼ਗਾਰੀ ਤੇ ਮਜ਼ਦੂਰ ਆਪਦਾ ਚੁੱਲ੍ਹਾ ਤਪਾਉਂਦਾ ਸੀਗਾ ਤੇ ਉਹਨਾਂ ਦਾ ਵਧੀਆ ਗੁਜ਼ਾਰਾ ਹੁੰਦਾ ਸੀਗਾ। ਅੱਜ ਕੀ ਕੀਤਾ ਹੈਗਾ ਮੋਦੀ ਸਰਕਾਰ ਨੇ, ਇਸ ਕਾਨੂੰਨ ਨੂੰ, ਇਸ ਨੂੰ ਕਿਵੇਂ ਖਤਮ ਕੀਤਾ ਜਾ ਰਿਹਾ ਹੈਗਾ? ਤੇ ਜਿਹੜਾ ਹੁਣ ਇਹਨਾਂ ਨੇ ਬਿੱਲ ਪਾਸ ਕੀਤਾ ਹੈਗਾ ਪਾਰਲੀਮੈਂਟ ਦੇ ਵਿੱਚ, ਇਹਦਾ ਨਾਮ ਮਹਾਤਮਾ ਗਾਂਧੀ ਰੁਜ਼ਗਾਰ ਗਰੰਟੀ ਯੋਜਨਾ ਬਦਲ ਕੇ ਇਸ ਦਾ ਜਿਹੜਾ ਹੁਣ ਨਾਮ ਵਿਕਸਿਤ ਭਾਰਤ ਜੀ ਰਾਮ ਰੱਖਿਆ ਗਿਆ ਹੈਗਾ, ਜਿਸ ਦੇ ਵਿੱਚ ਇਹ ਇੱਕ ਗਰੀਬਾਂ ਨੂੰ ਭੁਲੇਖਾ ਪਾਇਆ ਗਿਆ ਹੈਗਾ ਕਿ ਜਿਹੜਾ ਤੁਹਾਡੇ ਅਸੀਂ 25 ਦਿਨ ਵਧਾਤੇ, ਪਰ ਇਹਦੇ ਵਿੱਚ ਇਹ ਗੱਲ ਕਰੀ ਹੈ ਕਿ ਜਿਹੜਾ 60% ਇਹਦੇ ਵਿੱਚ ਸੈਂਟਰ ਗਵਰਨਮੈਂਟ ਦਾ ਹਿੱਸਾ ਹੋਊਗਾ, ਪੈਸਾ ਦੇਊਗੀ ਕੰਮ ਕਰਨ ਵਾਸਤੇ, ਤੇ 40% ਜਿਹੜੀਆਂ ਰਾਜ ਸਰਕਾਰਾਂ ਪਾਉਣਗੀਆਂ। ਜੇ ਇੱਕ ਬਿਲਕੁਲ ਗਰੀਬਾਂ ਦੇ ਹੱਕਾਂ ਦੇ ਉੱਤੇ ਡਾਕਾ ਹੈਗਾ। ਰਾਜ ਸਰਕਾਰ ਤਾਂ ਕਿਸੇ ਕੋਲ ਵੀ ਪੈਸੇ ਨਹੀਂ ਦੇ ਸਕਦੀ। ਰਾਜ ਸਰਕਾਰਾਂ ਤਾਂ ਸੈਂਟਰ ਦੇ ਮੂੰਹ ਬੰਨੀ ਝਾਕਦੀਆਂ ਨੇ ਕਿ ਸਾਨੂੰ ਕੋਈ ਪੰਜਾਬ ਵਾਸਤੇ ਕੋਈ ਗ੍ਰਾਂਟ ਦੇਵੇ, ਤਾਂ ਫਿਰ ਇਹ ਮਨਰੇਗਾ ਦਾ ਕੰਮ ਇੱਕ ਇਸ ਤਰ੍ਹਾਂ ਇਹ ਭੁਲੇਖੇ ਪਾ ਕੇ ਠੱਪ ਕੀਤਾ ਜਾ ਰਿਹਾ ਹੈਗਾ। ਜਿਹੜੀਆਂ ਖੱਬੇ ਪੱਖੀ ਪਾਰਟੀਆਂ ਤੇ ਹੋਰ ਬਹੁਤ ਸਾਰੇ ਲੋਕ ਇਸ ਦਾ ਵਿਰੋਧ ਕਰ ਰਹੇ ਨੇਗੇ, ਕਰਨਾ ਵੀ ਚਾਹੀਦਾ, ਇੱਕ ਹੱਕਾਂ ਦੇ ਉੱਤੇ ਡਾਕਾ ਹੈਗਾ ਇਹ। ਕਿ ਜਿਹੜਾ ਇਹ 60-40 ਦੀ ਰੇਸ਼ੋ, ਜਿਵੇਂ ਪਿੰਡਾਂ ਦੇ ਵਿੱਚ ਬਹੁਤ ਸਾਰੇ, ਜਿਵੇਂ ਇਹਨਾਂ ਨੇ ਕਿਹਾ ਵੀ ਛੱਪੜ ਦਾ ਵੀ 5 ਸਾਲਾਂ ਬਾਅਦ ਕੰਮ ਹੋਊਗਾ। ਮਨਰੇਗਾ ਦੇ ਵਿੱਚ ਬਹੁਤ ਸਾਰੇ ਜਿਹੜੇ ਕੰਮ ਸੀਗੇ, ਉਹ ਜਿਹੜੀ ਸੈਂਟਰ ਦੀ ਸਰਕਾਰ ਡਾਕਟਰ ਮਨਮੋਹਨ ਸਿੰਘ ਨੇ ਬਹੁਤ ਵਧੀਆ ਤਰੀਕੇ ਅਤੇ ਢੰਗ ਦੇ ਨਾਲ ਪਿੰਡਾਂ ਦੀ ਡਿਵੈਲਪਮੈਂਟ ਨੂੰ ਪ੍ਰਫੁੱਲਤ ਕਰਨ ਵਾਸਤੇ ਇਹ ਜਿਹੜੇ ਕੰਮ ਸੀ ਉਹ ਮਨਰੇਗਾ ਦੇ ਤਹਿਤ ਕਰਵਾਏ ਜਾ ਰਹੇ ਸੀਗੇ। ਬੇਸ਼ੱਕ ਉਹ ਪੰਚਾਇਤਾਂ ਹੋਣ, ਪੰਚਾਇਤਾਂ ਦਾ ਕੰਮ ਹੋਵੇ, ਪਿੰਡ ਦੀ ਡਿਵੈਲਪਮੈਂਟ ਹੋਵੇ, ਪੰਚਾਇਤਾਂ ਰਾਹੀਂ ਹੁੰਦਾ ਸੀਗਾ। ਜੇ ਲੱਖ ਰੁਪਏ ਦਾ ਕੰਮ ਕੀਤਾ ਹੈ ਤਾਂ ਉਹਦੇ 60-40 ਦੀ ਰੇਸ਼ੋ ਦੇ ਹਿਸਾਬ ਨਾਲ ਤਾਂ 40,000 ਰੁਪਈਆ ਉਹ ਪਿੰਡ ਦੀ ਡਿਵੈਲਪਮੈਂਟ ਦੇ ਉੱਤੇ ਲੱਗਦਾ ਸੀ। ਜਿੱਥੇ 10 ਲੱਖ ਦਾ ਕੰਮ ਸੀ, ਉੱਥੇ 4 ਲੱਖ ਰੁਪਈਆ ਪਿੰਡ ਦੀ, ਜੇ 10 ਲੱਖ ਦਾ ਕੰਮ ਮਨਰੇਗਾ ਨੇ ਕਰਤਾ ਤਾਂ 4 ਲੱਖ ਰੁਪਈਆ ਉਹਦੇ ਉੱਤੇ ਪਿੰਡ ਦੀ ਡਿਵੈਲਪਮੈਂਟ ਵਾਸਤੇ ਉਹ ਆਪਾਂ ਕੋਈ ਵੀ ਬੀਹੀ ਪੱਕੀ ਕਰ ਸਕਦੇ ਸੀ, ਕੋਈ ਵੀ ਆਪਾਂ ਸੈਂਟਰ ਬਣਾ ਸਕਦੇ ਸੀ, ਬਚਤ ਭਵਨ, ਨਰੇਗਾ ਭਵਨ ਬਣਾ ਸਕਦੇ ਸੀ, ਬਹੁਤ ਸਾਰੀਆਂ ਡਿਵੈਲਪਮੈਂਟਾਂ ਆਪਾਂ ਉਹਦੇ ਵਿੱਚ ਪਾਰਕ ਬਣਾ ਸਕਦੇ ਸੀ। ਬਹੁਤ ਸਾਰੀਆਂ ਇਹ ਸਕੀਮਾਂ ਇਹਨਾਂ ਨੇ ਜਿਹੜੀਆਂ ਪਿੰਡਾਂ ਦੀਆਂ ਉਹ ਖਤਮ ਕਰ ਚੁੱਕੀਆਂ। ਪਰ ਇਸ ਦੇ ਉੱਤੇ ਬਹੁਤ ਘੱਟ ਲੋਕ, ਪਤਾ ਨਹੀਂ ਉਹਨਾਂ ਨੂੰ ਜਾਣਕਾਰੀ ਨਹੀਂ, ਬਹੁਤ ਘੱਟ ਬੋਲ ਰਹੇ ਨੇ। ਪਿੰਡ ਦੇ ਜਿਹੜੇ ਨਵੇਂ ਚੁਣੇ ਸਰਪੰਚ ਨੇ, ਉਹ ਤਾਂ ਇਹਨਾਂ ਦੇ ਉੱਤੇ ਗੱਲ ਹੀ ਨਹੀਂ ਕਰ ਰਹੇ, ਕਿਉਂਕਿ ਉਹਨਾਂ ਨੂੰ ਇਸ ਬਾਰੇ ਅਜੇ ਨੌਲੇਜ ਨਹੀਂ ਹੈਗੀ। ਕਿਉਂ ਅਸੀਂ ਪਿੰਡਾਂ ਦੇ ਸਰਪੰਚ ਰਹੇ ਆਂਗੇ, ਅਸੀਂ ਬਹੁਤ ਸਾਰਾ ਕੰਮ ਕਰਵਾਏ ਹੈਗਾ। ਮਨਰੇਗਾ ਇੱਕ ਇਹੋ ਜਿਹੀ ਸਕੀਮ ਸੀਗੀ ਕਿ ਜਿਸ ਦੇ ਵਿੱਚ ਜਿੰਨਾ ਮਰਜ਼ੀ ਗਰੀਬਾਂ ਦਾ ਕੰਮ ਚੱਲੇ, ਜਿੰਨਾ ਕੰਮ ਚੱਲੂ, ਓਨੀ ਪਿੰਡ ਦੀ ਡਿਵੈਲਪਮੈਂਟ ਹੋਊਗੀ। ਬਹੁਤ ਸਾਰੇ ਕੰਮ ਆਪਾਂ ਨਰੇਗਾ ਦੇ ਵਿੱਚ ਕਰ ਸਕਦੇ ਸੀਗੇ ਤੇ ਅੱਜ ਸਾਰੇ ਕੰਮ ਨੇ ਜਿਹੜੇ ਉਹ ਸਾਰੇ ਠੱਪ ਪਏ ਨੇਗੇ। ਜਿਵੇਂ ਆਪਾਂ ਵਾਟਰ ਵਰਕਸ ਦਾ ਜਿਹੜਾ ਉਹਦੇ ਉਹ ਸੀਗੇ, ਆਪਾਂ ਸਾਫ਼ ਕਰਵਾ ਸਕਦੇ ਸੀਗੇ ਫਿਲਟਰ ਸਾਫ਼ ਪਾਣੀ ਵਾਸਤੇ, ਉਹ ਵੀ ਕੰਮ ਖਤਮ ਕਰ ਦਿੱਤਾ ਗਿਆ ਹੈਗਾ। ਸੜਕਾਂ ਦਾ ਕੰਮ ਖਤਮ ਕਰ ਦਿੱਤਾ ਗਿਆ। ਬਹੁਤ ਸਾਰੇ ਕੰਮ ਖਤਮ ਕਰਕੇ ਤੇ ਪਲਾਟੇਸ਼ਨ ਨੂੰ ਇਕੱਲੀ ਤਰਜੀਹ ਦਿੱਤੀ ਗਈ ਹੈਗੀ। ਇਹਦੇ ਵਿੱਚ ਇੱਕ ਗਰੀਬਾਂ ਦੇ ਹੱਕਾਂ ਦੇ ਉੱਤੇ ਡਾਕਾ ਹੈ। ਆਪਾਂ ਸਾਰੇ ਰਲ ਮਿਲ ਕੇ ਇਸ ਨੂੰ ਪਿੰਡਾਂ ਦੇ ਵਿੱਚ ਆਪਾਂ ਪ੍ਰਚਾਰ ਕਰੋ ਕਿ ਇਹ ਕੰਮ ਹੈ ਜਿਹੜਾ ਇਹਦਾ ਨਾ ਤਾਂ ਨਾਂ ਬਦਲਿਆ ਜਾਵੇ, ਤਾਂ ਉਹੀ ਨਾਮ ਇਹਦਾ ਰਹਿਣਾ ਚਾਹੀਦਾ ਹੈਗਾ। ਤੇ ਇੱਕ ਆਪਣਾ ਮੋਦੀ ਵਾਹ ਵਾਹ ਖੱਟਣ ਵਾਸਤੇ ਇਹ ਜੀ ਰਾਮ ਇਹਦਾ ਨਾਮ ਰੱਖ ਰਿਹਾ ਹੈਗਾ, ਵਿਕਸਿਤ ਭਾਰਤ ਜੀ ਰਾਮ। ਜੀ ਰਾਮ ਕਿਸੇ ਧਾਰਮਿਕ, ਹਿੰਦੂ ਧਰਮ ਦੇ ਜਿਹੜੇ ਆਪਣੇ ਗੁਰੂ ਹੈ, ਗੁਰੂਆਂ ਨੂੰ ਨਾਲ ਜੋੜਨਾ, ਉਹ ਵੀ ਇੱਕ ਜੇ ਮਨਰੇਗਾ ਦੀ ਕੋਈ ਹਵਾ ਨਿਕਲਦੀ ਹੈ ਤਾਂ ਉੱਥੇ ਫਿਰ ਇਹ ਕਿਹਾ ਕਰਨਗੇ ਵੀ ਜੀ ਰਾਮ ਫੇਲ ਹੋ ਚੁੱਕੀ ਹੈਗੀ। ਇਹ ਇੱਕ ਵੀ ਇੱਕ ਧਰਮ ਦੇ ਉੱਤੇ ਠੇਸ ਵੱਜਣੀ ਹੈ ਹਰੇਕ ਦੇ ਉੱਤੇ। ਜਿਵੇਂ ਕਹਿੰਦੇ ਆ ਵੀ ਨਰੇਗਾ ਦੀ ਹੈ ਜਿਹੜੀ ਹਵਾ ਨਿਕਲ ਚੁੱਕੀ ਹੈ, ਨਰੇਗਾ ਦਾ ਪੈਸਾ ਨਹੀਂ ਪਿਆ, ਨਰੇਗਾ ਦੇ ਮਜ਼ਦੂਰਾਂ ਦੇ ਖਾਤਿਆਂ ਦੇ ਵਿੱਚ ਪੈਸੇ ਨਹੀਂ। ਅੱਜ ਜਿਹੜੇ ਗਰੀਬਾਂ ਦੇ ਚੁੱਲ੍ਹੇ ਆ ਉਹ ਬੁਝ ਚੁੱਕੇ ਨੇਗੇ। ਬਹੁਤ ਸਾਰੇ ਲੋਕ ਵਿਚਾਰੇ ਘਰਾਂ ਦੇ ਵਿੱਚ ਬੈਠੇ ਨੇਗੇ। ਜਿਹੜੀ ਇਹਨਾਂ ਦੀ ਯੋਜਨਾ ਹੈ, ਯੋਜਨਾ ਬਿਲਕੁਲ ਗਰੀਬਾਂ ਦੇ ਉਲਟ ਹੈਗੀ। ਇਹਦੇ ਵਿੱਚ ਬਹੁਤ ਸਾਰੀਆਂ ਹੋਰ ਸਕੀਮਾਂ, ਜਿਵੇਂ 2.5 ਏਕੜ ਤੋਂ 5 ਏਕੜ ਦੇ ਕਿਸਾਨ, ਉਹਨਾਂ ਨੇ ਵਿੱਚ ਪਾਏ ਸੀਗੇ ਨੋਟੀਫਿਕੇਸ਼ਨ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਨੇ, ਪਰ ਉਹ ਰਾਜ ਸਰਕਾਰਾਂ ਨੇ ਲਾਗੂ ਨਹੀਂ ਕੀਤੇ। ਅਸੀਂ ਤਾਂ ਇਹੋ ਗੱਲ ਕਰ ਰਹੇ ਸੀਗੇ ਵੀ ਜਿਹੜਾ ਰੁਜ਼ਗਾਰ ਹੈ ਇਹ 200 ਦਿਨ ਦਾ ਕੀਤਾ ਜਾਵੇ, ਪਰ ਇਹ 125 ਦਿਨਾਂ ਦਾ ਰੁਜ਼ਗਾਰ, ਜਿਹਦੇ ਪੰਜ ਬੱਚੇ ਹੈਗੇ, ਉਹਨੂੰ ਕਿਵੇਂ ਪਾਲਣ ਪੋਸ਼ਣ ਹੋਊਗਾ? ਅੱਜ ਦੀ ਮਹਿੰਗਾਈ ਦਾ ਯੁੱਗ ਹੈਗਾ ਤੇ ਬਹੁਤ ਲੋਕਾਂ ਦੇ ਹੱਕਾਂ ਦੇ ਉੱਤੇ ਡਾਕਾ ਹੈਗਾ। ਦੋਸਤੋ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਜਿੱਥੇ ਕਿਤੇ ਸੰਘਰਸ਼ ਨੇਗੇ, ਸੰਘਰਸ਼ਾਂ ਦੇ ਵਿੱਚ ਇਕੱਠੇ ਹੋ ਕੇ ਆਪਦੀ ਗੱਲਬਾਤ ਰੱਖੋ। ਜਿਹੜਾ ਕੋਈ ਫੇਸਬੁੱਕ ਵਿਦਵਾਨ ਚਲਾਉਂਦੇ ਨੇ, ਸੂਝੀ ਸੋਝੀ ਰੱਖਦੇ ਨੇ ਵੀ ਇਹ ਸਾਡੇ ਨਫਾ ਜਾਂ ਨੁਕਸਾਨ ਹੈ। ਇਹਦਾ ਜਿਹੜਾ ਨੁਕਸਾਨ ਹੈਗਾ, ਕਿਉਂਕਿ ਪਿੰਡਾਂ ਦੀ ਡਿਵੈਲਪਮੈਂਟ ਵੀ ਬਿਲਕੁਲ ਠੱਪ ਹੋ ਗਈ, ਸਾਰੀ ਠੱਪ ਹੋਈ ਪਈ ਹੈ, ਕਿਤੇ ਵੀ ਕੰਮ ਨਹੀਂ ਚੱਲਦਾ। ਜਿਵੇਂ ਆਪਾਂ ਉਹਦੇ ਵਿੱਚ ਗਲੀ ਬਣਾ ਸਕਦੇ ਸੀਗੇ ਪੱਟ ਕੇ, ਗਲੀਆਂ ਦਾ ਕੰਮ ਵੀ ਇਹਦੇ ਵਿੱਚੋਂ ਕੱਢ ਦਿੱਤਾ ਗਿਆ। ਤੇ ਆਪਾਂ ਇਹਦੇ ਵਿੱਚ ਬਹੁਤ ਸਾਰੀਆਂ ਲਾਇਬ੍ਰੇਰੀਆਂ ਬਣਾ ਸਕਦੇ ਸੀ, ਇਹਨਾਂ ਨੇ ਕੰਮ ਖਤਮ ਕਰ ਦਿੱਤੇ। ਪਿੰਡ ਦੇ ਛੱਪੜ ਹੈ, ਛੱਪੜ ਵੀ ਉਹ ਇਹਨਾਂ ਨੇ ਵਿੱਚ ਖਤਮ ਕਰਤੇ ਵੀ 5 ਸਾਲ ਹੀ ਤੁਸੀਂ 5 ਸਾਲਾਂ ਬਾਅਦ ਸਾਫ਼ ਕਰੋਗੇ। ਇਹ ਕਿਵੇਂ ਕੰਮ ਚੱਲੂਗਾ? ਪਿੰਡ ਦੀ ਡਿਵੈਲਪਮੈਂਟ ਤਾਂ ਦਿਨੋਂ ਦਿਨ, ਕਿੱਥੇ ਤੇਜ਼ ਰਫ਼ਤਾਰ ਕਰਨੀ ਸੀ, ਕਿੱਥੇ ਸੈਂਟਰ ਨੇ ਇਹ ਰਾਜ ਸਰਕਾਰਾਂ ਨੂੰ ਸੌਂਪ ਕੇ ਜਿਹੜਾ 40%, 60-40 ਦੀ ਰੇਸ਼ੋ ਸਰਕਾਰਾਂ ਦੇ ਪਾਲੇ ਦੇ ਵਿੱਚ ਗੇਂਦ ਸਿੱਟਤੀ, ਤਾਂ ਉਹ ਕਿਸੇ ਕੌਲ ਵੀ ਲੋਟ ਨਹੀਂ ਆ ਰਿਹਾ, ਕਿਉਂਕਿ ਉਹ ਸਰਕਾਰ, ਰਾਜ ਸਰਕਾਰ ਕਿੱਥੋਂ ਦੀ? ਰਾਜ ਸਰਕਾਰ ਕੋਲੇ ਤਾਂ ਕੋਈ ਪੈਸਾ ਹੀ ਨਹੀਂ ਹੈਗਾ। ਰਾਜ ਸਰਕਾਰ ਤਾਂ ਕੋਈ ਪਿੰਡਾਂ ਦੀ ਡਿਵੈਲਪਮੈਂਟਾਂ ਸਾਰੀਆਂ ਠੱਪ ਪਈਆਂ ਨੇ। ਅਸੀਂ ਇਹਦਾ ਸਖਤ ਵਿਰੋਧ ਕਰਦੇ ਹਾਂ। ਜਿਹੜਾ ਇਹ ਬਿੱਲ ਹੈਗਾ ਉਹ ਵਾਪਸ ਲੈਣਾ ਚਾਹੀਦਾ ਹੈਗਾ। ਜਿਵੇਂ ਮਨਰੇਗਾ ਦਾ ਕੰਮ, ਜਿਵੇਂ ਪਹਿਲਾਂ ਕਾਨੂੰਨ ਬਣਿਆ ਸੀ, ਉਹ ਉਵੇਂ ਜੁਕਰੀ ਲਾਗੂ ਹੋਣਾ ਚਾਹੀਦਾ ਹੈਗਾ। ਇਸ ਦੀ ਅਸੀਂ ਕਰੜੀ ਨਿੰਦਿਆ ਕਰਦੇ ਹਾਂ। ਇਹ ਇੱਕ ਲੋਕਾਂ ਦੇ ਹੱਕਾਂ ਦੇ ਉੱਤੇ ਡਾਕਾ ਹੈਗਾ। ਤੇ ਜੇ ਵੀਡੀਓ ਵਧੀਆ ਲੱਗੀ, ਸਾਡੇ ਵਿਚਾਰ ਵਧੀਆ ਲੱਗੇ, ਤੁਸੀਂ ਕਮੈਂਟ ਕਰਨੇ ਆ, ਕਮੈਂਟਾਂ ਦੇ ਵਿੱਚ ਆਪਣੇ ਕੀਮਤੀ ਵਿਚਾਰ ਦੱਸਣੇ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਾਡੇ ਪੇਜ ਨੂੰ ਫੋਲੋ ਕਰ ਲਿਓ।